5 ਮਹੀਨੇ ਹੋ ਗਏ ਗਰੀ ਨੂੰ ਕੁੜੀ ਨੂੰ 16 ਸਾਲਾਂ ਦੀ ਕਹਿੰਦੀ ਮੈਂ ਉਹਨਾਂ ਨੂੰ ਚੁਪਣਾ ਨਹੀਂ ਲੈ ਆਈ ਸਕਦੀ ਮੇਰੇ ਆਪਣੇ ਪੈਸੇ ਖਾਦੇ ਆ ਤਾਂ ਹੀ ਨਾ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ 16 ਸਾਲਾਂ ਦੀ ਬੇਟੀ ਆ ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ ਉਹ ਵਜਾ ਕੇ ਲੈ ਗਿਆ ਆ ਜਿਹੜਾ ਇਹਨਾਂ ਦਾ ਮੁਖੀ ਆ ਇਹ ਕਹਿੰਦੇ ਛੋਟਾ ਮੁਖੀ ਆ ਕੋਈ ਗੁਰਪ੍ਰੀਤ ਸਿੰਘ ਗੁਰਪ੍ਰੀਤ ਜਿਹਨੇ ਮੇਰੇ ਬਾਣੇ ਨੂੰ ਮਿਸ ਪ੍ਰੀਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ ਹੋਈ ਨਹੀਂ ਆਪਾਂ ਗਏ ਯਾਰ ਕੀਤੀ ਆ ਭਾਈ ਤਾਂ ਮੁਲਾਜਮ ਜਾਂਦੇ ਰਹੇ ਬਾਤ ਕਰਾਪਾ ਪੀਂਦੇ ਰਹੇ ਬੀਟ ਕਰਦੇ ਰਹੇ ਕਿਹਨੇ ਜਾਂਦੇ ਰਹੇ ਉਹਨਾਂਾਰੇ ਬਾਰੇ ਮੇਰੇ ਮੁਲਾਜਮ ਕੀ ਇਹ ਤੇਰੇ ਬਾਰੇ ਭਾਈ ਜਿਹਦੀ ਜਿਹਦੀ ਕੁੜੀ ਨਿਕਲ ਗਈ ਆ ਉਹਨਾਂ ਦਾ ਕੀ ਪੀਤਨ ਲਈ ਆ ਜੀ ਉਹਨਾਂ ਦਾ ਸਾਟ ਹੋ ਗਿਆ ਬਾਕੀ ਨੂੰ ਕਰਾ ਦੇਣਾ ਸਾਟ ਹੋ ਗਏ ਉਹਨਾਂ ਆਉਣੀ ਜਿੰਨੀ ਕੀ ਦੇਖਦੀ ਓਹ ਤੁਹਾਣਾ ਵਰਤਮਾਨ ਦਾ ਭਾਈ ਜੀ ਦੱਸੋ ਇਹ ਲੋਗ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ ਲੋਕਾਂ ਨੂੰ ਸਹਾਂ ਨਹੀਂ ਦਵਾ ਸਕਦੇ ਤੇ ਜਿਹੜੇ ਲੋਕ ਇਨਸਾਫ ਦਵਾਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ ਕਰੈਕਟਰ ਦੇ ਉੱਪਰ ਲੈਂਚਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬਿਓ ਕਰਦੇ ਜਾਂ ਮਤਲਬ ਕਿ ਪਰ ਬੜੀ ਸ਼ਰਮਨਾਕ ਗੱਲ ਮੈਨੂੰ ਕਹਿੰਦੇ ਰਹੇ ਕਿ ਰਾਤ ਨੂੰ ਅਨੁਸਚਾਹ ਪਿਆਓ ਪਨੀਰ ਦੇ ਪਕੌੜੇ ਵੀ ਖਾਂਦੇ ਰਹੇ ਗੱਡੀਆਂ 'ਚ ਤੇਲ ਵੀ ਪਾਉਂਦੇ ਰਹੇ ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀ ਚਾਹੇ ਸਰਕਾਰੀਆ ਗੱਡੀਆਂ 'ਚ ਆਹਦੇ ਤੇਲ ਨਹੀਂ ਦਿੰਦੇ ਤਾਂ ਇਟਾਰੀ ਮੈਂ ਕਿਹਾ ਮੈਡਮ ਮੈਂ ਪਰ ਬੜੇ ਹੀ ਸ਼ਰਮਨਾਕ ਗੱਲ ਹੈ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋ ਬ੍ਰਾਹਮਤ ਨਹੀਂ ਕੀਤਾ ਗਿਆ ਕਾਰਨ ਕੀ ਕਾਰਨ ਦੇਖੋ ਜਾਂ ਦੋ ਹੀ ਕਾਰਨ ਹੋ ਸਕਦੇ ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ ਤੇ ਲੜਕੀ ਨੇ ਮਤਲਬ ਕਿ ਕੋਈ ਨਾ ਕੋਈ ਮੌਕਾ ਦੇਖ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਯਾਰ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ ਤੇ ਹੁਣ ਮੌਕੇ ਦੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰ ਦੇ ਤੇ ਉਹਨਾਂ ਨੂੰ ਪਤਾ ਕਰਾਉਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ ਅਣੀ ਨਾ ਪਰਤ ਕਾਉਂਦੇ ਆ ਤੱਕਣਾ ਦਾ ਬਸ ਆ ਤੱਕਣਾ ਦਾ ਬਾਬਾ ਜੀ ਹੋ ਬੋਲੇ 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 ਆ ਦੇ ਆ ਵੇਖੋ ਮੋਟਾ ਸਾਲਾ ਮੇਰੇ ਤੇ ਮਾਰਾ ਵੇਖੋ ਮਾਤੇ ਗੱਲ ਕਰਦਾ ਓ ਚਿਹਦਾਰ ਹੋ ਗਿਆ ਵੇਖੋ ਓਂਡਿਆ ਚੱਗੀ ਮੀਡੀਆ ਵਾਲਾ ਆ ਦੇ ਬਦਲੇ ਨਾ ਇਹ ਜਿਸ ਮੋੜ ਬੰਦੇ ਤੇ ਚਿਹਦਾਰ ਬੰਦੇ ਜੇ ਇੱਕ ਮਿੰਟ ਕਰ ਤਰਾਇ ਨਾ ਕਰੋ ਤਰਾਇ ਨਾ ਕਰੋ ਕੋਈ ਵੀ ਸਾਨੂੰ ਸਾਥ ਦੇਣੇ ਆ ਮੇਰੀ ਲਾ ਤੇ ਮੋਟਾ ਵੀਰ ਬਣਾਇਆ ਨੇ ਆਪਾਂ ਕਾ ਕੀਤਾ ਏ ਕੀ ਕਰ ਰੋਹਾ ਸਾਰੇ ਇੱਟਾਂ ਵਿੱਚ ਬੁਰੀ ਵਾਲੇ ਨਹੀਂ ਨਹੀਂ ਸੰਤ ਜੀ ਮੇਰੀ ਗੱਲ ਤੁਹਾਨੂੰ ਇੱਕ ਮੇਰੇ 16 ਸਾਲ ਦੀ ਬੱਚੀ ਹੀ ਜਿਹਦੇ ਨਾਲ ਗਲਤ ਕੰਮ ਹੋਇਆ ਹੈ ਸਾਡਾ ਸਾਡੇ ਨਾਲ ਚੱਲਦੇ ਦੱਸੋ ਇਹ ਪ੍ਰਸ਼ਾਸਨ ਸਾਡੀ ਸੁਣਦਾ ਹੁੰਦਾ ਜੇ ਪ੍ਰਜਾ ਉਹ ਫਿਰ ਕੀ ਹੋ ਜਾ ਮਾਰਾ ਜੀ ਜੇ ਪ੍ਰਸ਼ਾਸਨ ਸੁਣਦਾ ਹੁੰਦਾ ਸਰਕਾਰ ਆ ਗਈ ਆਪਣਾ ਹੁਣ ਸੋ ਜਲਦੀ ਆ ਆ ਰਹੇ ਹੋ ਤੁਸੀਂ ਮਾਲਕਾ ਚਲ ਕੇ ਦੂਜੀ ਬੰਦ ਕਿੱਟਾ ਭਾਈ ਜਿਹਦੀ ਜਿਹਦੀ ਕੁੜੀ ਨਿਕਲ ਗਈ ਆ ਉਹ ਨਾ ਤਾਂ ਕੀ ਪੀ ਤਨ ਲਈ ਆ ਨੀ ਨਾਟਾ ਸਾਟ ਹੋ ਗਿਆ ਬਾਕੀ ਨੂੰ ਕਿੱਥੇ ਲੱਗਾ ਹੋਣਾ ਹਾ ਉਹ ਨਹੀਂ ਜਿੰਨੀ ਕੀ ਦੇਖਦੀ ਤੁਹਾਡਾ ਫਰਜ਼ਮੰਦਾ ਪਾਪਾ ਜੀ ਦੱਸੋ ਕੀ ਕਰਨਾ ਮੈਂ ਵੱਡੂ ਕੀ ਨਸਕੀ ਤੁਹਾਡੀਆਂ ਬੋਲਾਂ ਆ ਬਾਬਾ ਹਜਨਾ ਕਰਦੇ ਆ ਹਾ ਬੰਦੀ ਹਾ ਆਦੂਆ ਬੋਲਣੇ ਕੀ ਬੋਲਣੇ ਕੀ ਬੋਲਣੇ ਮੋਟੇ ਸਾਰੇ ਮੇਰੀ ਨਾ ਤੇਰੀ ਗੱਲ ਤੇ ਮੋਟੇ ਵਜੋਂ ਨਾ ਤੂੰ ਲੱਗਦਾ ਪਤਾ ਪਤਾ ਕੀ ਕਰਵਾਣਾ ਨਾ ਨਾ ਆ ਗੱਲ ਗਲਤ ਹੈ ਬੋਲੋ ਗਲਤ ਨਾ ਬੋਲੋ ਮਾਣੋ ਨਾ ਬਾਬਾ ਜੀ ਮੇਰੀ ਸੁਣੋ ਗਲਤ ਨਾ ਬੋਲੋ ਹਾਂ ਸਮਾਜ ਸਾਰਾ ਸਾਂਝਾ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਸਾਡੇ ਸਤਿਕਾਰ ਦੇਓ ਜੋ ਹਾਂ ਤੁਹਾਨੂੰ ਛੇਤੀ ਆ ਨਾ ਹਾਂ ਸੁਣੋ ਆ ਪਿੰਡ ਦੇ ਵਿੱਚ ਦੀ ਤੋਰ ਆ ਹੁੰਦੀ ਆ ਹਾਂ ਬਿਲਕੁਲ ਹਾਂ ਜਾਨਾ ਦੇ ਇਤਿਹਾਸ ਪ੍ਰੇਸ਼ਾਨ ਕੀਤਾ ਆ ਕੋਈ ਨਹੀਂ ਆ ਫਿਰ ਜੀ ਹਾਂ ਹਾਂ ਸਾਡੇ ਕੋਲ ਸਾਡੇ ਹੱਥ ਨਹੀਂ ਬੈਠੇ ਆ ਅਸੀਂ ਆਪ ਜਾਨੇ ਨਾਲ ਇਤਨਾ ਵੀ ਆਪਾ ਨਾਮ ਜਾਵੋਗੇ ਮੱਥਾ ਟੇਕਣ ਤੁਹਾਡੇ ਨਾਲ ਪਰ ਸਰਕਾਰ ਦੇ ਆਓ ਸਾਡੇ ਨਾਲ ਧਰਨੇ ਤੇ ਬਹੋ ਪੈਸਾ ਨਾ ਕਰੋ ਆਓ ਐ ਦੀ ਆਓ ਇੱਧਰ ਆਓ ਬਾਈ ਤੂੰ ਬੈਠਾ ਤੂੰ ਬੈਠੋ ਬਾਈ ਸੁਣੋ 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 ਬਾਕੀ ਗੱਲ ਪਰਿਵਾਰ ਗੁਨਾਗਾਰ ਨਹੀਂ ਹੈ ਮੈਂ ਕਿਹਾ ਹੈਗਾ ਮੈਂ ਸਮਝਦਾ ਨਹੀਂ ਸਹੀ ਬੋਲ ਰਿਹਾ ਨਹੀਂ ਤੂੰ ਮੇਰੀ ਭੈਣ ਆ ਦੂਜਾ ਆ ਯਾਰ ਮੈਂ ਹੋਰ ਦੇਖਾ ਤੇ ਪਹਿਲੀ ਗੱਲ ਤਾਂ ਤੁਹਾਡਾ ਗੋਪਰੀ ਦੌੜਨਾ ਚਾਹੀਦਾ ਜਿਹੜਾ ਤੁਹਾਡਾ ਮੁਰਤੀ ਆ ਜਿਹਨੇ ਮੇਰਾ ਮੁਰਤੀ ਨਗਰਾਨੀ ਦੇ ਵਿੱਚ ਬਾਣੇ ਨੂੰ ਪਿੱਛੇ ਕੀਤੀ ਕਰੀ ਉਹ ਤੁਹਾਡੇ ਸਾਹਮਣੇ ਕਿਹੜਾ ਬੰਦਾ ਗੋਪਰੀ ਦੇ ਕਿਹੜਾ ਇਹਨਾਂ ਦਾ ਮੁਰਤੀ ਆ ਉਹਨੂੰ ਮੈਂ ਸਸਪੈਂਡ ਕਰਵਾ ਲਵਾਂ ਫੇਰ ਤਾਂ ਗੱਲ ਕਰੋ ਭੈਣ ਤੇਰੇ ਸਾਹਮਣੇ ਉਹਨੇ ਮੇਰੇ ਬਾਣੇ ਨੂੰ ਆਖਿਆ ਵੀ ਮਿਸਭੇਵ ਕਰਦੇ ਸਾਂ ਬਾਣੇ ਨੂੰ ਉਹਨੇ ਇਹ ਨਹੀਂ ਕਿਹਾ ਸੀ ਬਾਣੇ ਨੂੰ ਝੂਠ ਨਾ ਬੋਲੀ ਤੂੰ ਬੱਚੇ ਵਾਲੀ ਬਾਈ ਨਹੀਂ ਬਣੀ ਆ ਤੂੰ ਉਹਨੇ ਕਿਹਾ ਇਹ ਪਾਪਾ ਜੀ ਤੁਸੀਂ ਬਾਣੇ ਦਾ ਬਾਣੇ ਦਾ ਮਿਸਭੇਵ ਕਰਦੇ ਹੋ ਬਾਣੇ ਬੜੀ ਬਾਣੇ ਦਾ ਮਿਸਭੇਵ ਇਹ ਪਾਣੇ ਦਾ ਮਿਛਮੇਵ ਇਹਨਾਂ ਇਹਨਾਂ ਦੇ ਮੁਰਸ਼ੀ ਨੇ ਮੈਡਮ ਦੀ ਗੱਡੀ ਦੇ ਵਿੱਚ ਬੈਠ ਗਏ ਕਿਹਦੇ ਵੱਲੋਂ ਬੋਲਿਆ ਇਹਦਾ ਪਰਮਰੇ ਦਾ ਮੁਰਸ਼ੀ ਆ ਮਿਲੂ ਕਹਿੰਦਾ ਤੁਸੀਂ ਪਾਣੇ ਦਾ ਮਿਛਮੇਵ ਕਰਦੇ ਸਾਡੀ ਬੇਦਬੀ ਕੀਤੀ ਸਾਹਮਣੇ ਆ ਕੇ ਮੈਡਮ ਦੀ ਗੱਡੀ ਦੇ ਵਿੱਚ ਬੈਠ ਗਿਆ ਇਹ ਮੈਡਮ ਕੋਲੋਂ ਮੈਂ ਸਸਪੈਂਡ ਕਰਵਾ ਕੇ ਉਹਨੂੰ ਤੇ ਫੇਰ ਤੁਹਾਡਾ ਤੁਹਾਨੂੰ ਸਾਡੇ ਜਮਾਨੇ ਦੇ ਪ੍ਰਧਾਨ ਦੇ ਮਰਨ ਵਰਤਨ ਤੇ ਭਿਟਾਉਂਗਾ ਪਰਵਾਹ ਨੂੰ ਇੱਥੇ ਜਾ ਕੇ ਤੇ ਨਾਲ ਖੁਦ ਮੈਂ ਆਪ ਪਾਉਂਗਾ ਮੇਰੇ ਪਾਣੇ ਨੂੰ ਮੈਡਮ ਦੇ ਹੁੰਦਿਆ ਮਿਛਮੇਵ ਉਹਨੇ ਆਖਿਆ ਮੈਡਮ ਦੇ ਹੁੰਦਿਆ ਮੈਨੂੰ ਕਿਹਦਾ ਬਾੜਾ ਪਾ ਕੇ ਮਿਸਵੇਵ ਕਰ ਰਿਹਾ ਤੂੰ ਕੀ ਕਿਹਾ ਇਹਨਾਂ ਨੇ ਇਹਨਾਂ ਦੇ ਸਰ ਨੇ ਜਿਹੜਾ ਅਸਰ ਹੈ ਕੋਈ ਉਹਨਾਂ ਨੇ ਕਿਹਾ ਵੀ ਪਾਪਾ ਜੀ ਨੂੰ ਬਾਹਰ ਨਿਕਲੋ ਟਾੜਾ ਕੋਸੇ ਦਾ ਇਹ ਕੀ ਬਾਲਾ ਇੱਕ ਮਿੰਟ ਇੱਕ ਮਿੰਟ ਉਹਨੂੰ ਕੋਰਪੋਰੇਟ ਸਾਡੇ ਸਾਹਮਣੇ ਨੌਕਰੇ ਤੁਹਾਡੇ ਸਾਹਮਣੇ ਨੌਕਰੇ ਤੁਹਾਡੇ ਸਾਹਮਣੇ ਉਹਨਾਂ ਦੇ ਸਿਰੇ ਵਿਕਾਰਾਂ ਦੇ ਮੀਟ ਪਾਣੀ ਆ ਉਹਨੇ ਪਾਣੀ ਨੂੰ ਮੇਰੇ ਨੂੰ ਆਖਿਆ ਨਹੀਂ ਨਹੀਂ ਪਾਣੀ ਦਾ ਮਿਚ ਮੇਰੇ ਨੂੰ ਬੁਲਾਉ ਆਖਿਆ ਇਹ ਮਰਜ਼ੀ ਦਾ ਕਰਦੇ ਇਹ ਮਰਜ਼ੀ ਦਾ ਕਰਦੇ ਸੀ ਫਿਰ ਮੈਨੂੰ ਬੁਲਾ ਕੇ ਆਖਿਆ ਕਹਿੰਦੀ ਚੱਲ ਯਾਰ ਗੱਡੀ ਤੋਰ ਚੱਲ ਯਾਰ ਗੱਡੀ ਤੋਰ ਇਹਨੇ ਮੇਰੇ ਕੋਰਪੋਰੇਟ ਨੂੰ ਆਖਿਆ ਚੱਲ ਯਾਰ ਗੱਡੀ ਤੋਰ ਪੇਰਾ ਇਹਨਾਂ ਵਾਸਤੇ ਟਾਈਮ ਨਹੀਂ ਹੈ ਆਖਿਆ 35 ਦੂਰ ਨੂੰ ਮੈਡਮ ਜੀ ਦੀ ਬਿਆਹ ਮੈਡਮ ਜੀ ਦੀ ਬਿਆਹ ਬੜਾ ਭਾਗ ਹੈ ਜੂੜੇ ਨਹੀਂ ਬੋਲ ਸਕਦੇ ਹਾਂ ਪਾਪਾ ਪੈਰ ਲੈਂਦੇ ਨਹੀਂ ਮੈਂ ਤੁਹਾਨੂੰ ਇਹ ਦੱਸਦਾ ਨਾਲ ਉਹਦੇ ਸਾਰੀ ਸਹਿਮਤੀ ਹੈਗਾ ਜੀ ਆਪਕੇ ਦੁਆਰਾ ਆਉਂਗਾ ਤੁਸੀਂ ਆਪ ਕਹਿ ਲੀ ਹਾਂ ਠੀਕ ਹੈ ਟਾਈਮ ਨਹੀਂ ਹੈ ਗਾਉਣਾ ਇਹ ਜਿਹੜਾ ਇਹ ਬੇਟੀ ਨੂੰ ਫੜੇ 16 ਸਾਲ ਦੀ ਹੈ ਸਾਰੀ ਟਾਈਮ ਹੈਗਾ ਨਹੀਂ ਲੋ ਇੱਕ ਦਲ ਕਰੀਏ ਜਿਹਨੇ ਪਰਵਾਹ ਨਹੀਂ ਸਰਪ੍ਰੇਖਿਤ ਕੀਤਾ ਜਾਵੇ ਤੇ ਜੋ ਵੀ ਬੰਦੀ ਕਰ ਵੀ ਨੇ ਪਰਿਵਾਰ ਦੇ ਕੀਤੀ ਜਾਂਦੀ ਬਾਬਾ ਜੀ ਇਹ ਕਾਰਵਾਈ ਕੀਤੀ ਹੈ ਜੀ ਐਸਐਸਪੀ ਕੋਈ ਕਾਰਵਾਈ ਹੋਈ ਨਹੀਂ ਹੈ ਕਾਰਵਾਈ ਹੋਈ ਨਹੀਂ ਹੈ ਬਾਈ ਜੀ ਤੁਹਾਡਾ ਮਲਾਜਨ ਜਾਂਦੇ ਰੇ ਰਾਤ ਚੋਪਾ ਪਿੰਦੇ ਰੇ ਮੀਟ ਕੰਦੇ ਰੇ ਕਿੱਥੇ ਜਾਂਦੇ ਰੇ ਉਹਨਾਂ ਦਾ ਇਹ ਮਰੀਜ਼ ਮਲਾਜ਼ਮ ਗਿਆ ਤੇ ਦੁਬਾਰਾ ਮੀਟਿੰਗ ਆਪਾਂ ਮੀਟ ਕੰਡਦੇ ਨੇ ਆ ਮੀਟ ਸਰਪਤ ਕੰਮ ਲਾਗ ਗਿਆ ਜੀ ਆਵੇ ਗੱਡੀ ਲੈ ਕੇ ਗਿਆ ਮਾਨੋ ਨੂੰ ਤੁਸੀਂ ਮੈਨੂੰ ਆਖਿਆ ਜੀ ਦੱਸਿਆ ਤੁਹਾਨੂੰ ਤੁਹਾਨੂੰ ਮੈਂ ਦੱਸ ਗਿਆ ਹਾਂ ਤੁਸੀਂ ਮੈਨੂੰ ਆਖਿਆ ਵੀ ਕੱਢ ਦਿੰਦਾ ਕੱਢ ਗਿਆ ਇੱਕ ਦੇ ਮਲਾਜ਼ਮ ਕਹਿੰਦੇ ਉਹ ਨਹੀਂ ਜਾਂਦੇ ਫਿਰ ਅਸੀਂ ਗੱਡੀ ਘੁਰਾਂਗੇ ਆਪਾਂ ਮੀਟ ਕੰਡਦੇ ਆ ਕਰੀਏ ਤੇ ਮੀਟ ਸਰਪਤ ਕਿਸ ਦੀ ਬੋਲਣੇ ਬਾਰੇ ਮਿਸਟਰ ਪਿੱਤੂ ਜੀ ਹਾਂ ਜੀ ਬਾਬਾ ਜੀ ਆਪੀਂਦੇ ਰਹਿ ਮੈਨੂੰ ਦੇ ਰਾਹੀ ਕੀ ਨਾਚ ਆ ਅਨੁਸਚਾਹ ਪਿਆਓ ਪਨੀਰ ਤੇ ਪਕੌੜੇ ਵੀ ਖਾਂਦੇ ਰਹੇ ਗੱਡੀਆਂ ਚ ਤੇਲ ਵੀ ਪਾਉਂਦੇ ਰਹੇ ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀਆਂ ਨਹੀਂ ਸਰਕਾਰੀਆ ਗੱਡੀਆਂ ਚਾੜੇ ਤੇਲ ਨਹੀਂ ਜਾਂਦਾ ਐਦਾਂ ਹੀ ਮੈਂ ਕਿਹਾ ਮੈਡਮ ਮੈਡਮ ਕਿਹਾ ਹਾਂ ਗੱਡੀ ਬੋਲੋ ਤੇ ਫੈਸਲਾ ਤਾਂ ਸੁਮੈਨੇ ਨਹੀਂ ਹੋ ਰਹੀ ਅਸੀਂ ਮੈਡਮ ਦੇ ਕੋਲ ਜਾਂਦੇ ਰਹੇ ਇਹਨੂੰ ਕਹਿੰਦੇ ਰਹਿਆ ਮੈਡਮ ਸਾਨੂੰ ਕਹਿੰਦੀ ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਓ ਤੇ ਤੁਹਾਡਾ ਨਹੀਂ ਕਰਦਾ ਬਹੁਤ ਬਹੁਤ ਨੇ ਜੱਜਾਂ ਨੂੰ ਸਿਖਾਉਂਦੇ ਆ ਉਹਨੂੰ ਸਤਲਗੁਰੂ ਸਤਲਗੁਰੂ ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਨੇ ਮੁਸਤਫਾ ਕੀਤਾ ਬਾਬਾ ਜੀ ਬਾਲੇ ਨੂੰ ਮੇਰੇ ਭਾਂਜੀ ਰੋ ਰਹੇ ਨੇ ਕੀ ਗੱਲ ਇਹਨਾਂ ਨੂੰ ਇਹਨਾਂ ਦੀ ਸਾਹ ਬੇਟੀ ਆ ਜਿਹੜੀ 16 ਸਾਲ ਦੀ 35 ਸਾਲ ਦੇ ਮੁੰਡੇ ਨੇ ਜਿਹਦੇ ਦੋ ਬੱਚੇ ਨੇ ਉਹਨੇ ਵਗਰਾ ਕੇ ਖੜਿਆ ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ ਫਿਰ ਉਹਨਾਂ ਨੇ ਫੋਨ ਖੋਲਿਆ ਉਹਦੇ ਕੋਲੋਂ ਫਿਰ ਕੁੜੀ ਕੋਲੋਂ ਫੋਨ ਖੋੜਿਆ ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾਓ ਵੀਡੀਓ ਵੀ ਰਿਕਾਰਡ ਦਾ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚ ਲੈਣੇ ਪਰਿਵਾਰ ਕਿ ਸਾਰਾ ਪਰਿਵਾਰ ਖੇਤਾਂ ਵਿੱਚ ਫੋਟੋਆਂ ਕੁੜੀ ਦੇ ਨਾਲ ਪਾਰੇ ਨੇ ਜਿੱਦਣ ਕੁੜੀ ਨੇ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ ਉਹਨਾਂ ਤੁਰੰਤ ਹੀ ਆ ਗਏ ਜਦੋਂ ਕੁੜੀ ਕੋਲੋਂ ਫੋਨ ਖੋੜਿਆ ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਲੈਣ ਕਿੰਨੇ ਦਿਨ ਹੋ ਚੁੱਕੇ ਪਿੱਛੇ ਇਹ ਕਾਫੀ ਦਿਨ ਹੋ ਗਿਆ ਕਿ ਇਹਨਾਂ ਨੂੰ 15 ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਗਾਇਬ ਆ ਤੇ ਜਿਹੜਾ ਮੀਨਾ ਗਾ ਜਿਹੜਾ ਪਹਿਲਾ ਆਹ ਸਭ ਇਹਦੀ ਕੁੜੀ ਮੰਦੀ ਇਹਦੀ ਭੈਣ ਆ ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ ਜਦੋਂ ਕਾਰਵਾਈ ਹੋਈ ਹੈ ਜੀ ਪਰਚਾ ਹੈ ਰਸਤਾ ਨਹੀਂ ਪਾਰੇ ਇਹ ਰਸਟਪਾਉਣ ਇਹ ਕੁੜੀਆ ਨੂੰ ਵਾਪਸ ਲਿਆਜੇ ਦਿਨ ਪਰਿਵਾਰ ਨੂੰ ਵਗੋਣ ਕੁੜੀ ਉਹਨਾਂ ਮਾਰਤੀ ਆ ਜੀ ਸੱਚੋ ਸਾਹਮਣੇ ਸਿਰਫ ਕੱਲੇ ਮੁੰਡੇ ਤੇ ਪਰਚਾ ਕੀਤਾ ਉਹਨਾਂ ਤੇ ਹੀ ਕਿਹਾ ਜਿਨ੍ਹਾਂ ਦੀ ਰਜਾਮੰਦੀ ਹੈ ਜਿਨ੍ਹਾਂ ਦੀ ਰਾਜਨਾਮਾ ਉਹਨਾਂ ਨੂੰ ਕਿਹਾ ਜੀ ਆਜੋ ਬੈਠੋ 2 ਮਿੰਟ ਬੈਠੋ ਬਾਅਦ ਵਿੱਚ ਫੇਰ ਉਹਨਾਂ ਨੂੰ ਭਜਾ ਦਿੰਦੀ ਆਡੀ ਕੋਈ ਸੁਣਵਾਈ ਨਹੀਂ ਕਰਾਂ ਦੀ 5 ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ 16 ਸਾਲਾਂ ਦੀ ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ ਲਿਆ ਸਕਦੇ ਮੇਰੇ ਬਨੇ ਪੈਸੇ ਖਾਦੇ ਆ ਕਾਹ ਨਹੀਂ ਮੈਡਮ ਆਡੀ ਕੋਈ ਸੁਣਵਾਈ ਨਹੀਂ ਕਰਦੀ ਪਈ ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ ਹਾਂਜੀ ਅਸੀਂ ਮਜਬੂਰੀ ਚ ਆ ਕੇ ਬਾਬਾ ਜੀ ਉਹਨਾਂ ਕੋਲ ਗਿਆ ਇਹਨਾਂ ਕੋ ਆਪਣੀ ਮਦਦ ਫੀਕ ਮੰਗੀ ਆ ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਾਂਦੀ ਕਿ ਸਾਨੂੰ ਮਿਲੇਗਾ ਇਹਨਾਂ ਗੜੀਆਂ ਨੇ ਹੱਥ ਜੋੜੀ ਦੀ ਅੱਜ ਤੇਰੀ ਗੁੜੀਆਂ ਪਹਿਲਾਂ ਮੈਂ ਆਪਣੇ ਘਰੇ ਆਪਣੇ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ ਚਲੋ ਮੈਡਮ ਟਾਈ ਮਿਲੀ ਅਫਸਰ ਮਿਲੇ ਆ ਫਿਰ ਮੈਂ ਖੁਦ ਆਪ ਗਿਆ ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਖੀ ਆ ਇਹ ਕਹਿੰਦੇ ਛੋਟਾ ਮੁਖੀ ਆ ਕੋਈ ਗੁਰਪ੍ਰੀਤ ਸਿੰਘ ਗੁਰਪ੍ਰੀਤ ਜਿਹਨੇ ਮੇਰੇ ਬਾਣੇ ਨੂੰ ਮਿਸਭੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ ਕਿ ਯਾਰ ਤੋਂ ਸਵਾਹ ਕਿਸੇ ਨੂੰ ਕੋਈ ਨਹੀਂ ਆ ਅਸੀਂ ਅਸੀਂ ਸੰਤਾਂ ਦੇ ਸੇਵਾਦਾਰ ਆ ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾਂ ਧਰੀਆਂ ਵੇਖੋ ਅਸੀਂ ਹਾਟੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਹਾਨੂੰ ਮਿਸਪੇਵ ਕਰੇ ਜਿਹੜਾ ਪ੍ਰਸ਼ਾਸਨ ਮਿਸਪੇਵ ਕਰੇ ਜਿਹੜੇ ਸਾਡੇ ਸਰਵਨ ਜਿਹੜੇ ਤੁਹਾਨੂੰ ਪਤਾ ਹੈ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ ਪਬਲਿਕ ਸਰਵਨ ਬੈਠੇ ਨੇ ਇਹ ਸਾਡੇ ਬਾਣਿਆਂ ਨੂੰ ਮਿਸਪੇਵ ਕਰਦਿਆ ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁਨਸੀਆ ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇਥੋਂ ਜਿਹੜਾ ਤੁਹਾਡਾ ਚੁਕੂੰਗਾ ਤੇ ਉਹਨਾਂ ਦੇ ਜਿਹੜਾ ਧੰਨਾ ਅਨਮਿੱਥੇ ਸਮੇਂ ਲਗਾ ਰੂਗਾ ਜੀ ਸਰ ਆਪਣਾ ਨਾਮ ਦੱਸ ਕੇ ਜਿਹੜਾ ਰੋਹਤ ਸਿੰਘ ਕਹਤਾ ਜਾ ਰਿਹਾ ਕਿ ਮੈਂ ਮੇਰਾ ਨਾਮ ਜੀ ਅਮਨ ਮੋਲਨੇਵਾਸੀ ਜਿਸਾਂ ਕੀ ਤੁਸੀਂ ਦੇਖਦੇ ਪਹਿਗੇ ਆ ਚੱਬਾ ਚੌਂਕ ਆ ਥਾਣਾ ਜਿਹੜਾ ਵਾ ਚੱਡੀਪਿੰਡ ਹਾਂ ਚੱਬਾ ਮੋੜ ਚੱਬਾ ਮੋੜ ਇਹ ਇੱਥੋਂ ਦੇ ਜਿਹੜੇ ਐਸ ਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਪਹਿਲੀ ਗੱਲ ਤੇ ਤੁਹਾਨੂੰ ਦੱਸਦੀ ਹੈ ਕਿ ਬੇਟੀ ਨਾਬਾਲਗ ਆ 16 ਸਾਲਾਂ ਦੀ ਬੇਟੀ ਆ ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ ਉਹ ਭਜਾ ਕੇ ਲੈ ਗਿਆ ਆ ਪਰਿਵਾਰ ਨਾਲ ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਆ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ ਲੜਕੀ ਨੂੰ ਖਿਲਾ ਰਿਆ ਆ ਤੇ ਲੜਕੀ ਨੇ ਮਤਲਬ ਕਿ ਕੋਈ ਨਾ ਕੋਈ ਮੌਕਾ ਦੇਖ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰ ਦੇ ਤੇ ਉਹਨਾਂ ਨੂੰ ਪਤਾ ਕਰਾਉਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ ਪਰ ਜਿਹੜੇ ਉਥੇ ਦੇ ਮੋਦਵਾਰੀ ਸੁਨਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਵਾ ਲਗਿਆ ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ ਉਹ ਪਰਚਾ ਹੋਂਦੀ سپورਟ ਦਰਜ ਹੁੰਦਾ ਆ ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ ਪਰ ਹਾਲੇ ਤੱਕ ਉਸੇ ਲੜਕੇ ਨੂੰ ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੇ ਜਥੇਬੰਦੀਆਂ ਨੇ ਜਿਹੜਾ ਤਰਨਾ ਲਗਾਇਆ ਪਰ ਬੜੀ ਜਾ ਜਗਰਦੀਪ ਸਿੰਘ ਨੇ ਵੱਟ ਵੀ ਮਾਰੇ ਜਾ ਸੁਣਨ ਦੇ ਵਿੱਚ ਆ ਰਿਹਾ ਕਿ ਇਹਨੇ ਭੈਣ ਨੂੰ ਉਹਨਾਂ ਨੇ ਜਿਹੜਾ ਉੱਥੋਂ ਦਾ ਸਰਪੰਚ ਆ ਜਿਹੜਾ ਕਿ ਵੱਟ ਵੀ ਮਾਰੇ ਆ ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋ ਬ੍ਰਾਹਮਣਤ ਨਹੀਂ ਕੀਤਾ ਗਿਆ ਕਾਰਨ ਦੇਖੋ ਦੋ ਹੀ ਕਾਰਨ ਹੋ ਸਕਦੇ ਜਾਂ ਪੋਲਿਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ ਆਪਾਂ ਇਹ ਗੱਲ ਕਰਾਂਗੇ ਸਾਫ਼ ਦੋ ਟੁਕ ਪ੍ਰੈਸ਼ਰ ਦੋ ਹੀ ਹੁੰਦੇ ਆ ਵੱਲੋਂ ਕਲੇਮ ਲਾਇਆ ਗਿਆ ਕਿ ਮੋਚੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਬਿਲਕੁਲ ਜੀ ਮੰਤਪਾ ਕੀ ਗੱਲ ਆ ਇਹ ਲੋਕ ਆਪਣੀ ਇਹ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ ਲੋਕਾਂ ਨੂੰ ਇਨਸਾਨ ਨਹੀਂ ਦਿਵਾ ਸਕਦੇ ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ ਕਰੈਕਟਰ ਦੇ ਉੱਪਰ ਲਾਂਚਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬੀਹਵ ਕਰਦੇ ਜਾਂ ਮਤਲਬ ਕਿ ਪਰ ਬੜੀ ਸ਼ਰਮਨਾਕ ਹੈ ਲੈ ਪਰ ਜਿਸ ਤਰ੍ਹਾਂ ਹੜੇ ਲਾਡੀ ਜੀ ਨੇ ਦੱਸਿਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ ਤਰਨੋਂ ਨਹੀਂ ਦੇਰ ਤੱਕ ਨਹੀਂ ਉੱਠਿਆ ਜਾਏਗਾ ਤੇ ਐਸਚੂ ਮੈਡਲ ਵੀ ਚਾਹੀਦਾ ਸੀ ਜੇਕਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ ਬਾਣੇ ਵੱਲੋਂ ਗੱਲ ਕੀਤੀ ਗਈ ਆ ਤੇ ਉਹਨਾਂ ਦੀ سپورਟ ਉਹਨੂੰ ਸਸਪੈਂਡ ਕਰਦੇ। ਭੰਗ ਭਾਜੀ ਕੀ ਸਮਝਦਾ ਹਮੇਸ਼ਾ ਸਮਾਜ ਨੂੰ ਆਪਣੀ ਹੱਕ ਮੰਗਾ ਲੈ ਕੇ ਧਰਮ ਦੇ ਨਾਲ। ਅਸਲ ਵਿੱਚ ਜੀ ਇਹ ਜਾਤੀਵਿਦ ਕਰਾਇਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆ ਗਏ ਇਹ ਕੋਈ ਸਾਨੂੰ ਕੁਝ ਹੋਣਗੇ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ। ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਤਵ ਨਹੀਂ ਹੈ। ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਤਵ ਨਹੀਂ ਆ। ਪਰ ਇਹ ਲੋਕ ਪ੍ਰਸ਼ਾਸਨ ਜਿਹੜਾ ਪਬਲਿਕ ਸਰਵੰਟ ਹੈ। ਲਗਾਤਾਰ ਨਾਜੀ ਲੋਕਿਆ ਗਿਆ ਕਿ ਜਦੋਂ ਆਪਾਂ ਐਸਐਚੂ ਮੈਡਮ ਕੋ ਜਾਨਦੇ ਆ ਯਾਰ ਯਾਰ ਤੇ ਗੱਲ ਕਰਦੀ ਆ ਵੇਖੋ ਅਸੀਂ ਉਹ ਉਹ ਸ਼ਬਦਾਂ ਨੂੰ ਯੂਜ਼ ਨਹੀਂ ਕਰਨੀ ਚਾਹੀਦੀ ਯਾਰ ਸ਼ਰਤ ਬੜਾ ਹੀ ਹੁਣ ਮੈਂ ਉਹ ਬੜੀ ਯੂਜ਼ ਕਰਨਾ ਮੈਂ ਆਪਣੇ ਮੂੰਹ ਵੀ ਨਹੀਂ ਬੜੀ ਇਸ ਕਨ ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋ ਜਾਨਦੇ ਆ ਜਾਂ ਸਾਡੇ ਸਮਾਜ ਦੀਆਂ ਜਿੱਥੇ ਬੰਦੀਆਂ ਜਿਹੜੀਆਂ ਪਹਿਣਾ ਆ ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭਰਾ ਕਰਕੇ ਗੱਲ ਕਰਨੀ ਚਾਹੀਦੀ ਆ ਨਾ ਕਿ ਯਾਰ ਕਰਕੇ ਕਿਉਂਕਿ ਅਵੋਇਡਿੰਗ ਬੜੀ ਗਲਤ ਜੀ ਯੂਜ਼ ਨਹੀਂ ਕੀਤਾ ਕਿਉਂਕਿ ਬਾਣਾ ਬਾਣਾ ਪਾਇਆ ਉਹਨਾਂ ਨੇ ਬਾਣੇ ਵਾਲੇ ਸੰਤਾ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ ਕਿੱਡੀ ਕਿ ਚੰਗੀ ਗੱਲ ਆ ਉਹਨਾਂ ਨੂੰ ਆਪਣੀ ਸ਼ਬਦਾਲੀ ਤੇ ਵੀ ਧਿਆਨ ਦੇਣਾ ਚਾਹੀਦਾ ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਤੇ ਜੇ ਸਮੂਹ ਦੇ ਕਰਕੇ ਧਰਨਾ ਲੱਗਾ ਹੈ ਤਾਂ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ

ਮੈਂ ਤਾਂ ਉਹ ਵੀ ਕਹਿ ਲੀਤੀ ਆ ਉਹ ਵੀ ਕਹਿ ਲਉਂਦੀ ਮੈਂ ਉਹ ਵੀ ਮੇਰਾ ਗੱਲ ਨਾ ਕਰੀਂ ਉਹ ਜਿਹੜਾ ਵੀ ਮੇਰਾ ਗੱਲ ਨਾ ਕਰੀਂ ਉਹ ਸੰਗੀਤ ਗਾ ਬਾਰੂਸ਼ ਪ੍ਰਦਰਸ਼ਨੀ ਕੀ ਫਸਲ ਮੈਂ ਤਾਂ ਦੱਸਦੀ ਆ ਇਹ ਲੜਕੀ ਆ ਜਿਹੜੀ ਇਹ ਸਾਰਾ ਸਾਲ ਦੀ ਸੀਗੀ ਇਹ ਕਿ ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ ਚ ਵਿਆਹ ਕੀਤਾ ਗਿਆ ਜਿਹਦੇ ਸਾਡੇ ਕੋਲ ਆਰਡਰ ਆਏ ਆ ਹਾਈ ਕੋਰਟ ਦੇ ਆਰਡਰ ਆ ਇਹਨਾਂ ਦਾ ਵਿਆਹ ਹੋਇਆ ਆ ਤੇ ਉਸ ਤੋਂ ਬਾਅਦ ਇਹ ਰਿੱਟ ਵੀ ਚੱਲੀ ਆ ਤੇ ਉਸ ਤੋਂ ਇਲਾਵਾ ਇਹ ਆ ਵੀ ਐਸੇ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ ਜਦ ਕਿ ਉਹਨਾਂ ਦਾ ਆਰਡਰ ਬਾਅਦ ਚ ਆਇਆ ਸੀਗਾ ਜਿਦਾਂ ਉਹਨਾਂ ਦਾ ਵਿਆਹ ਹੋ ਗਿਆ ਉਸ ਤੋਂ ਇਲਾਵਾ 3-4 ਵਾਰ ਬਟਾਲਾ ਰੀਡ ਵੀ ਕੀਤੀ ਗਈ ਆ ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤਾਂ ਐਸੀ ਹੈ ਸ਼ਵਸਨ ਦਵਾਨੀ ਆ ਕਿ ਇਹ ਮਤਲਬ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜੇ 10 ਦਿਨ ਬਹੁਤ ਜਲਦੀ ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ ਮੈਂ ਭੇਜਾਂਗੀ ਆਪਣੇ ਮੁਲਾਜ਼ਮ ਭੇਜਾਂਗੀ ਆਪਣੀ ਲੇਡੀ ਕਨਸਟੇਬਲ ਨਾਲ ਭੇਜਾਂਗੀ ਫਿਰ ਵੀ ਕੋਸ਼ ਸਮਾਂ ਲੱਗਦਾ ਆ ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਕੁਛ ਇਧਰ ਉਧਰ ਵੀ ਹੋ ਸਕਦਾ ਆ ਇਸ ਲਈ ਕੋਸ਼ ਸਮਾਂ ਚਾਹੀਦਾ ਵੀ 7 ਤੋਂ 8 ਦਿਨਾਂ ਦੇ ਅੰਦਰ ਅੰਦਰ ਲੜਕੀ ਦੇ ਜਾਂ ਪਰਿਵਾਰ ਦੇ ਜਾਂ ਕੋਈ ਵੀ ਕਰਕੇ ਪਹਿਲਾਂ ਵੀ ਪਹਿਲਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ ਇੱਕਦਮ ਨਹੀਂ ਲਿਆਂਦਾ ਗਿਆ ਲਿਆਂਦਾ ਗਿਆ ோஷி உதாரி